ਜਦੋਂ ਮੈਂ ਇਹਦੇ ਬਰਾਬਰ ਤੇ ਆਇਆ ਨਾ, ਇਹਨੇ ਮੇਰੇ ਵੱਲ ਨੂੰ ਗੱਡੀ ਕਰਕੇ ਮੈਨੂੰ ਹਿੱਟ ਕਰ ਦਿੱਤਾ, ਮੈਂ ਡਿੱਗ ਪਿਆ। ਕਹਿੰਦਾ ਤੈਨੂੰ ਅੱਜ ਬਖਸ਼ਣਾ ਨਹੀਂ ਹੈਗਾ। ਇਹ ਮੇਰੇ ਨਾਲ ਪਹਿਲਾਂ ਵੀ ਰੰਜਿਸ਼ ਰੱਖਦਾ ਵਾ। ਥੋੜੀ ਦੇਰ ਬਾਅਦ ਇਹਨੇ ਸੀਟ ਮਗਰੋਂ ਦਾਤਰ ਕੱਢਿਆ ਤੇ ਮੇਰੇ ਉੱਤੇ ਵਾਰ ਕਰ ਦਿੱਤਾ।
5 ਲੱਖ ਦੇ ਕਰੀਬ ਰਾਸ਼ੀ, ਇੱਕ ਚੈਨੀ, ਇਹ ਕੈਸ਼ ਦਾ ਇਲਜ਼ਾਮ ਹੈ ਤੁਹਾਡੇ ਤੋਂ। ਕੈਸ਼ ਕਿੱਥੇ ਤੇ ਚੈਨੀ ਕਿੱਥੇ?
ਸਰ ਵੇਖੋ, ਜੇ 5 ਲੱਖ ਰੁਪਈਆ ਸੇਲ 1-2 ਘੰਟੇ ਦੀ ਹੈ ਤਾਂ ਫਿਰ ਸਾਰੀ ਦਿਹਾੜੀ ਇਹ ਕਿੰਨੀ ਸੇਲ ਕਰਦਾ ਹੋਊਗਾ? ਹੁਣ ਜੇ ਇਹਦੇ ਕੱਪੜੇ ਪਾਟਿਆਂ ਦੀ ਗੱਲ ਆਈ ਹੈ ਤੇ ਕੱਪੜੇ ਤੇ ਆਪ ਹੀ ਪਾੜ ਸਕਦਾ, ਕੋਈ ਵੀ ਪਾੜ ਸਕਦਾ, ਇਹ ਵੀ ਪਾੜ ਸਕਦਾ ਵਾ, ਕਿਉਂਕਿ ਇਹ ਪਹਿਲਾਂ ਵੀ ਬੜੇ ਡਰਾਮੇ ਕਰਦਾ ਰਿਹਾ ਇਹੋ ਜਿਹੇ, ਮੀਡੀਆ ਸਾਹਮਣੇ ਬਹੁਤ ਡਰਾਮੇ ਕਰਦਾ ਰਿਹਾ ਵਾ ਇਹ।
ਤੁਸੀਂ ਲੌਕ ਲਾਇਆ ਸੀ ਗੱਡੀ ਨੂੰ, ਅੰਦਰ ਬੈਠੇ ਸੀ, ਦੋਨਾਂ ਪਾਸੇ ਤੋਂ ਗੱਡੀ ਲੌਕ ਸੀ, ਤੁਹਾਡੇ ਕੋਲ ਚਾਬੀ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ, ਕੈਸ਼ ਤੁਹਾਡੀ ਜੇਬਾਂ 'ਚ ਸੀ, ਤੇ ਫਿਰ ਕੈਸ਼ ਕਿੱਦਾਂ ਕੱਢ ਰਹੇ ਸੀ?
ਹਾਂਜੀ। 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 ਸਰ, ਮੇਰੇ ਕੋਲ ਕੈਸ਼ ਨਾਲ ਮੇਰੇ ਕਾਊਂਟਰ ਤੇ ਪਿਆ ਦਾ ਸੀ, ਨਾਲ ਸੀਟ ਤੇ ਪਿਆ ਦਾ, ਜੇਬਾਂ 'ਚ ਵੀ ਸੀਗਾ, ਕਾਊਂਟਰ ਤੇ।
ਨਹੀਂ, ਤੁਸੀਂ ਕਹਿ ਰਹੇ ਜੇਬਾਂ 'ਚ।
ਸਰ, ਮੇਰੇ ਕੋਲ ਕੁਝ ਹੈ ਹੀ ਨਹੀਂ ਤੇ ਮੈਂ ਮਾਰਨਾ ਕੀ ਹੈ? ਮੇਰੇ ਕੋਲ ਤਾਂ ਕੋਈ ਚੀਜ਼ ਵੀ ਨਹੀਂ ਗੀ।
ਐਸਐਸਪੀ ਸਾਹਿਬ ਨੂੰ ਵੀ ਇੱਕ ਕਿਸਮ ਦਾ ਵੀਡੀਓ ਦੇ ਵਿੱਚ ਧਮਕਾਉਂਦੇ ਹੋਏ ਨਜ਼ਰ ਆਏ ਕਿ ਅਗਰ ਮੈਨੂੰ ਇਨਸਾਫ ਨਾ ਮਿਲਿਆ, ਪਰਚਾ ਦਰਜ ਨਾ ਹੋਇਆ, ਤਾਂ ਮੈਂ ਆਪਣੇ ਆਪ ਨੂੰ ਅੱਗ ਲਾ ਦਾਂ।
ਸਰ ਦੇਖੋ, ਮੈਂ ਇੱਕ ਚੀਜ਼ ਤੁਹਾਨੂੰ ਕਹਾਂਗਾ, ਮੇਰੇ ਕੋਲ ਹੋਰ ਰਾਹ ਕੀ ਹੈ? ਕੀ ਲਿਖ ਰਹੇ ਨੇ ਕਿ ਉੱਥੇ ਕੋਈ ਇਹਨਾਂ ਦੀ ਚੈਨੀ ਨਹੀਂ ਖੋਈ ਗਈ, ਕੋਈ ਇਹਨਾਂ ਦੀ ਜੇਬ ਚੋਂ ਪੈਸੇ ਨਹੀਂ ਗਏ, ਸਾਬਤ ਨਹੀਂ ਹੋਏ। 9 ਵਜੇ ਤੱਕ ਤਾਂ ਮੈਂ ਇਹਨਾਂ ਨੂੰ ਕਹੀ ਜਾਂਦਾ ਪਿਆ ਮੈਨੂੰ FIR ਦੀ ਕਾਪੀ ਦਿਓ। ਜਿਹੜੀ ਮੈਂ ਬਿਲਡਿੰਗ 'ਚ ਇੱਕ ਖਲੋਤਾ ਉਹ 10 ਕਰੋੜ ਰੁਪਏ ਦੀ ਹੈ, ਤੇ ਮੈਂ ਕੀ ਕਹਾਂਗਾ ਮੇਰੇ ਕੋਲ ਪੈਸੇ ਹੈ ਨਹੀਂ? ਜਾਂ ਤੇ ਮੇਰੇ ਕੋਲ ਇਹ ਸਾਬਤ ਕਰੋ ਕਿ ਮੈਂ ਸੋਨਾ ਲੈ ਨਹੀਂ ਸਕਦਾ।
ਹੁਣ ਜੇ ਇਹਦੇ ਕੱਪੜੇ ਪਾਟਿਆਂ ਦੀ ਗੱਲ ਆਈ ਹੈ ਤੇ ਕੱਪੜੇ ਤੇ ਆਪ ਹੀ ਪਾੜ ਸਕਦਾ, ਕੋਈ ਵੀ ਪਾੜ ਸਕਦਾ, ਇਹ ਵੀ ਪਾੜ ਸਕਦਾ ਵਾ, ਕਿਉਂਕਿ ਇਹ ਪਹਿਲਾਂ ਵੀ ਬੜੇ ਡਰਾਮੇ ਕਰਦਾ ਰਿਹਾ ਇਹੋ ਜਿਹੇ, ਮੀਡੀਆ ਸਾਹਮਣੇ ਬਹੁਤ ਡਰਾਮੇ ਕਰਦਾ ਰਿਹਾ ਵਾ ਇਹ। ਨਵਨੀਤ ਸਿੰਘ ਜੀ। ਕੱਲ ਜੀ ਮੈਂ ਆਪਣੀ ਏਜੰਸੀ ਤੋਂ, ਮਾਰਕੀਟ ਤੋਂ ਆਪਣੇ ਘਰ ਵੱਲ ਜਾਣ ਡਿਆ ਹਾਂ। ਇਹ ਕਾਹਨੂੰਵਾਨ ਰੋਡ ਤੇ ਖਲੋਤਾ ਸੀਗਾ ਦਿਨੇਸ਼ ਖੋਸਲਾ ਜੀ, ਖਜੂਰੀ ਗੇਟ ਵਾਲਾ। ਜਦੋਂ ਮੈਂ ਇਹਦੇ ਬਰਾਬਰ ਤੇ ਆਇਆ ਨਾ, ਇਹਨੇ ਮੇਰੇ ਵੱਲ ਨੂੰ ਗੱਡੀ ਕਰਕੇ ਮੈਨੂੰ ਹਿੱਟ ਕਰ ਦਿੱਤਾ, ਮੈਂ ਡਿੱਗ ਪਿਆ। ਜਦੋਂ ਮੈਂ ਉੱਠਿਆ ਤੇ ਮੈਂ ਇਹਨੂੰ ਪੁੱਛਿਆ, ਯਾਰ ਤੂੰ ਆਹ ਕੀ ਕਰਨ ਡਿਆ ਵਾ? ਤੇ ਇਹਦੇ ਨਾਲ ਦੋ ਤਿੰਨ ਜਣੇ ਹੋਰ ਸੀਗੇ, ਉਹਨਾਂ ਨੂੰ ਮੈਂ ਨਹੀਂ ਜਾਣਦਾ ਹੈਗਾ, ਇਹਨੂੰ ਮੈਂ ਜਾਣਦਾ ਵਾਂ। ਇਹਨੂੰ ਮੈਂ ਕਿਹਾ, ਯਾਰ ਇਹ ਕੀ ਕਰਨ ਡਿਆ ਤੂੰ? ਆਂਦਾ ਤੈਨੂੰ ਅੱਜ ਬਖਸ਼ਣਾ ਨਹੀਂ ਹੈਗਾ। ਇਹ ਮੇਰੇ ਨਾਲ ਪਹਿਲਾਂ ਵੀ ਰੰਜਿਸ਼ ਰੱਖਦਾ ਵਾ। ਥੋੜੀ ਦੇਰ ਬਾਅਦ ਇਹਨੇ ਸੀਟ ਮਗਰੋਂ ਦਾਤਰ ਕੱਢਿਆ ਤੇ ਮੇਰੇ ਉੱਤੇ ਵਾਰ ਕਰ ਦਿੱਤਾ। ਮੈਨੂੰ ਉਥੋਂ ਆਮ ਲੋਕਾਂ ਨੇ ਛਡਾਇਆ ਕਿ ਯਾਰ ਤੂੰ ਇਹ ਕੀ ਕਰ ਦੇਣਾ, ਇਹਨੂੰ ਮਾਰ ਦੇਣਾ ਵਾ। ਕੁਛ ਦੇਰ ਬਾਅਦ ਇਹਨੇ ਜੀ ਨਜਾਇਜ਼ ਹੀ ਕਈ ਗੱਲਾਂ ਬਣਾ ਛੱਡੀਆਂ ਆਪਣੇ ਕੋਲੋਂ।
5 ਲੱਖ ਦੇ ਕਰੀਬ ਰਾਸ਼ੀ, ਇੱਕ ਚੈਨੀ, ਇਹ ਕੈਸ਼ ਦਾ ਇਲਜ਼ਾਮ ਹੈ ਤੁਹਾਡੇ ਤੋਂ। ਕੈਸ਼ ਕਿੱਥੇ ਤੇ ਚੈਨੀ ਕਿੱਥੇ?
ਸਰ ਵੇਖੋ, ਜੇ 5 ਲੱਖ ਰੁਪਈਆ ਸੇਲ 1-2 ਘੰਟੇ ਦੀ ਹੈ ਤਾਂ ਫਿਰ ਸਾਰੀ ਦਿਹਾੜੀ ਇਹ ਕਿੰਨੀ ਸੇਲ ਕਰਦਾ ਹੋਊਗਾ?
ਇਹ ਤੇ ਇਨਕਮ ਟੈਕਸ ਵਿਭਾਗ ਨੂੰ ਚਾਹੀਦਾ ਵਾ ਨਾ ਇਹਨੂੰ ਪੁੱਛੇ ਕਿ ਤੂੰ ਇੰਨੇ ਪੈਸੇ ਕਿੱਥੇ ਲਈ ਫਿਰਦਾ ਵਾ, ਕੀ ਵੇਚਦਾ ਵਾ ਤੂੰ? ਇੱਕ ਨੰਬਰ ਦਾ ਮਾਲ ਵੇਚਦਾ, ਦੋ ਨੰਬਰ ਦਾ ਵੇਚਦਾ, ਕਿੱਥੋਂ ਆਉਂਦੇ ਤੇਰੇ ਕੋਲੋਂ ਇੰਨੇ ਪੈਸੇ?
ਜੀ, ਪਰ ਉਹਦਾ ਤੇ ਕਹਿਣਾ ਕਿ ਉਹਦੇ ਨਾਲ ਧੱਕਾ ਹੋਇਆ, ਬਹੁਤ ਸਰਾਸਰ ਧੱਕਾ ਹੋਇਆ ਤੇ ਜੇ ਵਪਾਰੀ ਜਿਹੜੇ ਜੀਐਸਟੀ, ਲੱਖਾਂ ਰੁਪਏ ਜੀਐਸਟੀ ਦੇ ਰਹੇ ਨੇ, ਟੈਕਸ ਪੇਅਰ ਨੇ, ਕਿ ਉਹਨਾਂ ਦੀ ਜਾਨ ਖਤਰੇ 'ਚ ਹੈ। ਐਸਐਸਪੀ ਸਾਹਿਬ ਨੂੰ ਉਹਨਾਂ ਸਾਫ਼ ਕਲੀਅਰ ਕਿਹਾ ਆਪਣੀ ਵੀਡੀਓ ਦੇ ਵਿੱਚ ਵੀ ਉਹ ਤਾਂ ਫਿਰ ਆਤਮਦਾਹ ਕਰਨਗੇ, ਆਤਮ ਹੱਤਿਆ ਕਰਨਗੇ।
ਸਰ, ਕਹਿਣ ਦੀ ਕਿਹੜੀ ਗੱਲ ਆ, ਜੋ ਮਰਜ਼ੀ ਕਹੀ ਉਹ। ਹੁਣ ਜੇ ਇਹਦੇ ਕੱਪੜੇ ਪਾਟਿਆਂ ਦੀ ਗੱਲ ਆਈ ਹੈ ਤੇ ਕੱਪੜੇ ਤੇ ਆਪ ਹੀ ਪਾੜ ਸਕਦਾ, ਕੋਈ ਵੀ ਪਾੜ ਸਕਦਾ, ਇਹ ਵੀ ਪਾੜ ਸਕਦਾ ਵਾ। ਜੇ ਅਸੀਂ ਇਹਦੇ ਇਲਜ਼ਾਮ ਜਿਹੜੇ ਆ ਉਹ ਕਈ ਤਰ੍ਹਾਂ ਦੇ ਹੋਣੇ ਆ, ਕਿਉਂਕਿ ਇਹ ਪਹਿਲਾਂ ਵੀ ਬੜੇ ਡਰਾਮੇ ਕਰਦਾ ਰਿਹਾ ਇਹੋ ਜਿਹੇ, ਮੀਡੀਆ ਸਾਹਮਣੇ ਬਹੁਤ ਡਰਾਮੇ ਕਰਦਾ ਰਿਹਾ ਵਾ ਇਹ।
ਜੀ, ਪਰ ਤੁਸੀਂ ਹੁਣ ਚਾਹੁੰਦੇ ਕੀ ਜੇ? ਹਸਪੀਟਲ ਦਾਖਲ ਜੇ, ਤੁਹਾਡੇ ਨਾਲ ਕੀ ਹੋਇਆ?
ਮੇਰੇ ਨਾਲ ਜੀ ਮੇਰੇ ਸੱਟ ਲੱਗੀ ਆ। ਮੈਂ ਤੇ ਬੇਨਤੀ ਇਹੋ ਕਰਾਂਗਾ ਐਸਐਸਪੀ ਦੇ ਗਾੜੀ।
ਕਾਹਦੇ ਨਾਲ ਸੱਟ ਲੱਗੀ ਹੈ?
ਉਹਨੇ ਜੀ ਦਾਤਰ ਮਾਰਿਆ ਸੀਟ ਦੇ ਮਗਰ ਤੋਂ ਕੱਢ ਕੇ।
ਅੱਛਾ।
ਹਾਂਜੀ।
ਜੀ, ਤੇ ਜ਼ਿਆਦਾ ਗੰਭੀਰ ਸੱਟ ਹੈ?
ਹਾਂਜੀ, ਜ਼ਿਆਦਾ ਇੱਥੇ ਆ। ਬਾਕੀ ਉਹਦੇ ਨਾਲ ਜਿਹੜੇ ਦੋ ਤਿੰਨ ਜਣੇ ਸੀ, ਉਹਨਾਂ ਨੇ ਮੈਨੂੰ ਪਿੱਛੋਂ ਕੁੱਟਿਆ, ਪਿੱਛੋਂ ਮੁੱਕੇ ਮਾਰੇ, ਕੁਛ ਗੁੱਝੀਆਂ ਸੱਟਾਂ ਲਾਈਆਂ ਮੇਰੇ ਲੱਕ ਦੇ ਵਿੱਚ।
ਤੇ ਜਨਾਬ, ਦਾਤਰ ਜਿਹਦੇ ਕੋਲ ਹੋਵੇ, ਤਿੰਨ ਚਾਰ ਬੰਦੇ ਜਿਹਦੇ ਨਾਲ ਹੋਣ, ਇਹ ਉਹ ਬਸ ਤੁਹਾਡੇ ਬਾਂਹ ਤੇ ਮਾੜਾ ਜੀ ਕਰਦਾ।
ਮੈਂ ਤੇ ਮਹਾਰਾਜ ਦੇ ਗਾੜੀ ਸ਼ੁਕਰ ਕਰਦਾ ਜੀ, ਮੈਨੂੰ ਉੱਥੇ ਪਬਲਿਕ ਨੇ ਬਚਾਇਆ। ਇਹਦੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਕਿੱਦਾਂ ਬਚੇ ਫਿਰ ਤੁਸੀਂ?
ਪਰਮਾਤਮਾ ਨੇ ਬਚਾਇਆ ਜੀ, ਲੋਕਾਂ ਨੇ ਬਚਾਇਆ, ਉਹ ਰੱਬੀ ਰੂਹ ਬਣ ਕੇ ਆਏ, ਉਹਨਾਂ ਨੇ ਮੈਨੂੰ ਛਡਾਇਆ ਇਹਦੇ ਕੋਲੋਂ, ਨਹੀਂ ਤੇ ਇਹਦੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੈਗੀ। ਕਹਿੰਦਾ ਕਿ ਅੱਜ ਤੈਨੂੰ ਮੈਂ ਜਾਨੋਂ ਹੀ ਮਾਰ ਦੇਣਾ ਵਾ।
ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ।
ਤੇ ਕਾਰਵਾਈ ਹੋ ਰਹੀ, ਪੁਲਿਸ ਕਾਰਵਾਈ?
ਪੁਲਿਸ ਕਾਰਵਾਈ ਹੋ ਰਹੀ ਹੈ ਜੀ।
ਜੀ, ਤੇ ਚਾਹੁੰਦੇ ਕੀ ਹੋ, ਤੁਹਾਡੀ ਮੰਗ ਕੀ ਹੈ?
ਮੈਂ ਤੇ ਚਾਹੁੰਦਾ ਵਾਂ ਜੀ ਐਸਐਸਪੀ ਗਾੜੀ ਸਾਹਿਬ ਗਾੜੀ ਇੱਕ ਬੇਨਤੀ ਕਰਦਾ ਵਾਂ ਕਿ ਜੋ ਮੇਰੀ ਬਣਦੀ ਕਾਰਵਾਈ ਉਹ ਕੀਤੀ ਜਾਵੇ। ਵਜ੍ਹਾ ਇਹ ਹੈ ਜੀ, ਕਈ ਵਾਰੀ ਮੈਂ ਉਹਦੇ ਇਹਨਾਂ ਦੀ ਦੁਕਾਨ ਗਾੜੀ ਜਦੋਂ ਲੰਘ ਕੇ ਜਾਂਦਾ ਨਾ, ਇਹ ਮੈਨੂੰ ਘੇਰ ਲੈਂਦੇ ਆ ਜੀ, ਸਾਨੂੰ ਮਾਲ ਸਸਤਾ ਦਿਓ। ਇਹ ਬੜਾ ਮੇਰੇ ਨਾਲ ਕਦੇ ਦੋਵਾਂ ਪਿਓ ਪੁੱਤਾਂ ਨੇ ਅੱਗੇ ਪਿੱਛੇ ਖਲੋ ਜਾਣਾ ਤੇ ਮੈਂ ਉਹਨਾਂ ਨੂੰ ਕਹਿੰਦਾ ਜੀ ਮੇਰੇ ਨਾਲ ਕੋਈ ਗੱਲ ਨਾ ਕਰੋ, ਮੇਰੇ ਸਰਦਾਰ ਨਾਲ ਗੱਲ ਕਰੋ, ਕੀ ਭਾਅ ਤੁਹਾਨੂੰ ਦੇਣਾ। ਆਂਦੇ ਕਿ ਜੇ ਤੁਸੀਂ ਨਹੀਂ ਦੋਗੇ ਅਸੀਂ ਬਾਹਰੋਂ ਲਿਆ ਕੇ ਵੇਚਾਂਗੇ, ਦੋ ਨੰਬਰ 'ਚ ਮਾਲ ਵੇਚੀਏ ਭਾਵੇਂ ਇੱਕ ਨੰਬਰ 'ਚ ਵੇਚੀਏ, ਤੁਹਾਨੂੰ ਇਹਦੇ ਨਾਲ ਕੀ ਮਤਲਬ ਹੈ? ਹੁਣ ਇੰਨੀਆਂ ਗੱਡੀਆਂ ਇਹਨਾਂ ਦੀਆਂ ਰੋਜ਼ ਲੱਥਣ ਡੀਆਂ ਵਾ। ਮੈਂ ਤੇ ਸੇਲ ਟੈਕਸ ਵਿਭਾਗ ਗਾੜੀ ਬੇਨਤੀ ਕਰਾਂਗਾ, ਇਹਦੀ ਦੀ ਪਤਾ ਲਗਾਓ ਕਿ ਕਿੱਥੋਂ ਕਰਨ ਦੇ ਆ, ਕੀ ਕਰਨ ਦੇ ਆ, ਦੋ ਨੰਬਰ 'ਚ ਮਾਲ ਵੇਚਣ ਦੇ ਕਿ ਇੱਕ ਨੰਬਰ 'ਚ ਮਾਲ ਵੇਚਣ ਦੇ। ਇਕੱਲਾ ਸਾਡਾ ਮਾਲ ਨਹੀਂ, ਹੋਰ ਬੜਾ ਕੁਛ ਇਹਨਾਂ ਕੋਲ ਜੋ ਕਿ ਇਹ ਦੋ ਨੰਬਰ 'ਚ ਹੀ ਵੇਚਣ ਦੇ
ਰਾਜਾ ਔਰ ਬੰਟੀ, ਉਹਨਾਂ ਦੋ ਦਾ ਜ਼ਿਕਰ ਹੋਇਆ ਇਸ ਵੀਡੀਓ 'ਚ ਕਿ ਰਾਜਾ ਕੌਣ ਹੈ ਤੇ ਬੰਟੀ ਕੌਣ ਹੈ?
ਆ। ਰਾਜੇ ਦਾ ਜੀ ਉਸ ਕੰਮ ਦੇ ਵਿੱਚ ਕੋਈ ਤਲੁਕਾਤ ਨਹੀਂ ਹੈਗਾ, ਉਸੇ ਕੰਮ ਦੇ ਵਿੱਚ ਮੈਂ ਇਕੱਲਾ ਹੀ ਜਾ ਰਿਹਾ ਸੀ।
ਤੇ ਜੋ ਉਹਦੇ ਇਲਜ਼ਾਮ ਨੇ ਇਸ ਵੇਲੇ ਦਿਨੇਸ਼ ਖੋਸਲੇ ਦੇ, ਵੀਡੀਓ ਤੁਸੀਂ ਵੀ ਸੁਣੀ ਹੈ, ਉਹਨਾਂ ਇਲਜ਼ਾਮਾਂ 'ਚ ਕਿੰਨੀ ਕੁ ਸੱਚਾਈ ਹੈ?
ਹਾਂਜੀ, ਝੂਠ ਹੈ ਜੀ, ਜਿੰਨਾ ਮਰਜ਼ੀ ਬੋਲਣ।
5 ਲੱਖ ਵਾਲਾ ਔਰ ਚੈਨੀ ਵਾਲਾ।
ਮੈਂ ਤੇ ਬੇਨਤੀ ਕਰਦਾ ਵਾਂ ਕਿ ਇਹਦੇ ਕੋਲ 5 ਲੱਖ ਰੁਪਈਆ ਆਇਆ ਕਿੱਥੋਂ ਆ? ਜੇ ਇੱਕ ਘੰਟੇ ਦੀ ਸੇਲ ਦੀ 5 ਲੱਖ ਰੁਪਈਆ ਵਾ ਤੇ ਸਾਰੀ ਦਿਹਾੜੀ ਦੀ ਸੇਲ ਕਿੰਨੀ ਹੋਏਗੀ ਇਹਦੀ? ਇਹ ਤੇ ਇਨਕਮ ਟੈਕਸ ਵਿਭਾਗ ਨੂੰ ਪੁੱਛਣਾ ਚਾਹੀਦਾ ਇਹਨੂੰ ਕਿ ਤੇਰੇ ਕੋਲ ਇੰਨੇ ਪੈਸੇ ਆਏ ਕਿੱਥੋਂ ਆ, ਕੀ ਵੇਚਣ ਡਿਆ ਤੂੰ, ਕੋਈ ਬਿੱਲ ਦੱਸ, ਕਿਹਦਾ ਬਿੱਲ ਕੱਟਣ ਡਿਆ ਵਾ ਤੂੰ?
ਮੇਰੀ ਕਿਸੇ ਨਾਲ ਕੋਈ ਲੜਾਈ ਨਹੀਂ ਹੋਈ ਸਰ ਕੱਲ ਉੱਥੇ। ਮੈਂ ਆਪਣਾ ਮਾਲ ਸਪਲਾਈ ਕਰ ਰਿਹਾ ਸੀਗਾ। ਮੈਂ ਕਿਸੇ ਨਾਲ, ਮੇਰੇ ਕੋਲ ਮੈਂ ਤੇ ਮੇਰਾ ਇੱਕ ਮੁਲਾਜ਼ਮ ਸੀਗਾ, ਅਸੀਂ ਉੱਥੇ ਗਏ ਆ, ਮਾਲ ਦਿੱਤਾ ਵਾ, ਪੇਮੈਂਟ ਲਈਆਂ ਨੇ ਤੇ ਪੇਮੈਂਟ ਲੈਣ ਤੋਂ ਬਾਅਦ ਅਸੀਂ ਗੱਡੀ ਦੇ ਵਿੱਚ ਮੈਂ ਆਪਣੀ ਬੈਠ ਗਿਆ ਵਾਂ, ਮੈਂ ਤੁਰਨ ਲੱਗਾ ਵਾਂ, ਕੋਈ ਮੇਰੇ 'ਚ ਗੱਡੀ ਨਹੀਂ ਕਿਸੇ ਨੇ ਮਾਰੀ, ਨਾ ਮੈਂ ਗੱਡੀ ਮਾਰੀ ਕਿਸੇ ਨੇ।
ਕਿਸੇ ਨੇ ਨਹੀਂ ਮਾਰੀ। ਉਹਨਾਂ ਦਾ ਇਲਜ਼ਾਮ ਹੈ ਕਿ ਉਹ ਸਾਹਮਣੇ ਆ ਰਹੇ ਸੀ, ਤੁਸੀਂ ਰੰਜਿਸ਼ਨ, ਕਿਉਂਕਿ ਉਹ ਵੀ ਸੇਮ।
ਨਾ ਜੀ, ਨਾ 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 ਨਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਉੱਥੇ ਜਾ ਕੇ ਤੁਸੀਂ ਮੌਕੇ ਤੇ ਪੁੱਛ ਸਕਦੇ ਹੋ ਸਾਰਿਆਂ ਨੂੰ, ਕੋਈ ਏਦਾਂ ਦੀ ਗੱਲ ਹੀ ਨਹੀਂ ਹੋਈ ਉੱਥੇ। ਹੁਣ ਉਹਨੂੰ ਦੂਜਾ ਰੂਪ ਦੇਣ ਦੀ ਗੱਲ ਕਰਨ ਵਾਲਾ ਗੱਲ ਕਰਦੇ ਹੁਣ ਮੈਨੂੰ ਨਹੀਂ ਪਤਾ। ਦੇਖੋ, ਉਹਦੇ ਵਿੱਚ ਇੱਕ ਬੰਦੇ ਨੂੰ ਮੈਂ ਜਾਣਦਾ, ਬੰਟੀ ਸੀਗਾ, ਠੀਕ ਹੈ ਜੀ। ਮੈਂ ਉੱਥੇ ਮੌਕੇ ਤੇ ਵੀਡੀਓ ਆ ਪਾਈ ਹੈ ਕਿ ਮੇਰੇ ਨਾਲ ਲੁੱਟ ਖੋਹ ਹੋਈ ਹੈ। ਮੇਰੀ ਲੜਾਈ ਝਗੜਾ ਤਾਂ ਸਰ ਹੋਇਆ ਹੀ ਨਹੀਂ ਉੱਥੇ ਕੋਈ। ਜੇ ਕੋਈ ਲੜਾਈ ਝਗੜਾ ਹੋਵੇ ਕਿ ਮੇਰੇ ਵੀ ਸੱਟ ਲੱਗੇ, ਮੇਰੇ ਬੇਮਾਮੂਲੀ ਮਾੜੀ ਜਿਹੀਆਂ ਰਗੜਾਂ ਲੱਗੀਆਂ। ਦੇਖੋ, ਜੋ ਉਹਨਾਂ ਨੇ ਮੈਨੂੰ ਮਾਰ ਕਟਾਈ ਕਰਨ ਦੀ ਅੰਦਰ ਕੋਸ਼ਿਸ਼ ਕੀਤੀ, ਮਾੜੀ ਮੋਟੀਆਂ ਰਗੜਾਂ ਲੱਗੀਆਂ। ਉਹਨਾਂ ਨੇ ਮੈਨੂੰ ਬਾਹਰ ਕੱਢਣ ਦੀ, ਖਿੱਚਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਬਾਹਰ ਨਹੀਂ ਨਿਕਲਿਆ। ਮੈਂ ਆਪਣੀ ਗੱਡੀ ਨੂੰ ਲੌਕ ਲਾ ਕੇ ਰੱਖਿਆ। ਉਹਨਾਂ ਨੇ ਤਿੰਨ ਚਾਰ ਬੰਦੇ ਸੀ, ਦੋ ਤਿੰਨ ਇੱਧਰੋਂ ਪਏ ਦੇ, ਦੋ ਤਿੰਨ ਉੱਧਰੋਂ ਪਏ ਦੇ, ਮੇਰੀ ਗੱਡੀ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ। ਇੱਕ ਬੰਦਾ ਮੇਰੀਆਂ ਜੇਬਾਂ 'ਚ ਨੋਟ ਕੱਢ ਰਿਹਾ ਸੀਗਾ। ਦੇਖੋ ਸਰ, ਜਿਹੜੀ ਗੱਲ ਉਹਨਾਂ ਨੇ ਕਹੀ ਨਾ।
ਸਰ, ਇੱਥੇ ਗੱਲ ਕਲੀਅਰ ਕਰੋ।
ਹਾਂਜੀ।
ਤੁਸੀਂ ਲੌਕ ਲਾਇਆ ਸੀ ਗੱਡੀ ਨੂੰ, ਅੰਦਰ ਬੈਠੇ ਸੀ, ਦੋਨਾਂ ਪਾਸੇ ਤੋਂ ਗੱਡੀ ਲੌਕ ਸੀ, ਤੁਹਾਡੇ ਕੋਲ ਚਾਬੀ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ, ਕੈਸ਼ ਤੁਹਾਡੀ ਜੇਬਾਂ 'ਚ ਸੀ, ਤੇ ਫਿਰ ਕੈਸ਼ ਕਿੱਦਾਂ ਕੱਢ ਰਹੇ ਸੀ?
ਹਾਂਜੀ। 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 ਸਰ, ਮੇਰੇ ਕੋਲ ਕੈਸ਼ ਨਾਲ ਮੇਰੇ ਕਾਊਂਟਰ ਤੇ ਪਿਆ ਦਾ ਸੀ, ਨਾਲ ਸੀਟ ਤੇ ਪਿਆ ਦਾ, ਜੇਬਾਂ 'ਚ ਵੀ ਸੀਗਾ, ਕਾਊਂਟਰ ਤੇ।
ਨਹੀਂ, ਤੁਸੀਂ ਕਹਿ ਰਹੇ ਜੇਬਾਂ 'ਚ।
ਸਰ ਦੇਖੋ, ਪਤਾ ਕੀ ਹੈ, ਮੇਰਾ ਕੰਮ ਹੈ ਸਰ ਅਮੂਲ ਆਈਸਕ੍ਰੀਮ ਦਾ, ਹੋਲਸੇਲ ਦਾ ਕੰਮ ਹੈ। ਮੇਰੀਆਂ ਲੋਕਾਂ ਵੱਲ ਪੇਮੈਂਟ ਲੱਗੀਆਂ ਹੁੰਦੀਆਂ ਨੇ, ਜਿਹੜੀਆਂ ਕਿ ਪੇਮੈਂਟ ਕੋਈ ਕੋਈ ਕਿਸੇ ਵੇਲੇ ਇਕੱਠੀ ਦੇ ਦਿੰਦਾ, ਕੋਈ ਥੋੜ੍ਹੀ ਥੋੜ੍ਹੀ ਕਰਕੇ ਦਿੰਦਾ ਵਾ, ਕੋਈ ਇਕੱਠੀ ਪੇਮੈਂਟ ਨਹੀਂ ਅੱਜ ਕੱਲ੍ਹ ਦਿੰਦੇ, ਠੀਕ ਹੈ ਨਾ?
ਉਹਨਾਂ ਦਾ ਦਾਅਵਾ ਹੈ ਕਿ 10,000 ਤੋਂ ਜ਼ਿਆਦਾ ਕੋਈ ਕੈਸ਼ ਨਹੀਂ ਲਿਆ।
ਸਰ ਦੇਖੋ, ਮੈਂ ਬਿਜ਼ਨਸਮੈਨ ਬੰਦਾ, ਮੇਰੀ ਜੇਬ 'ਚ 40-50 ਹਜ਼ਾਰ ਜਾਂ ਲੱਖ 2 ਲੱਖ ਹਰ ਟਾਈਮ ਤੇ ਹੁੰਦਾ। ਮੈਂ ਹੁਣੇ ਵੀ ਅਮੂਲ ਆਈਸਕ੍ਰੀਮ ਦਾ ਆਰਡਰ ਦੇਣ ਲੱਗਾ, ਮੇਰੇ ਕੋਲ ਘੱਟੋ ਘੱਟ 3-4 ਲੱਖ ਰੁਪਏ ਦਾ ਆਰਡਰ ਬਣ ਜਾਣਾ। ਮੇਰਾ ਜਿੰਨੀ ਪਰਚੇਜ਼ ਆ, ਮੇਰੀ GST billing ਤੇ ਆਉਂਦੀ ਹੈ, ਮੈਂ ਕੋਈ ਉੱਦਾਂ ਪਰਚੇਜ਼ ਨਹੀਂ ਕਰਦਾ।
ਖੋਸਲਾ ਸਾਹਿਬ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਉਤਰੇ, ਪਹਿਲਾਂ ਮੈਨੂੰ ਹਿੱਟ ਕੀਤਾ, ਥੱਲੇ ਡਿੱਗਾ ਔਰ ਉਹਦੇ ਬਾਅਦ ਕੁਝ ਅਣਪਛਾਤੇ ਬੰਦੇ ਤੁਹਾਡੇ ਨਾਲ ਨਿਕਲਦੇ ਆ।
ਆਪਾਂ ਸਰ ਇਹ ਚੀਜ਼ ਦੀ ਇਨਕੁਆਇਰੀ ਕਰਨ ਵਾਸਤੇ ਤੁਸੀਂ ਉੱਥੇ ਜਿਹੜੇ ਬਾਜ਼ਾਰ 'ਚ CCTV ਹੋਣਗੇ।
ਮੈਂ ਤੁਹਾਡੇ ਤੋਂ
ਮੈਂ ਤੇ ਗੱਡੀ 'ਚ ਨਹੀਂ ਉਤਰਿਆ।
ਨਹੀਂ, ਤੁਸੀਂ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਤੁਸੀਂ ਤੇਜ਼ ਧਾਰ ਹਥਿਆਰ, ਯਾਨੀ ਕਿ ਦਾਤਰ ਗੱਡੀ ਚੋਂ ਕੱਢਿਆ ਤੇ ਉਹਨਾਂ ਤੇ ਮਾਰ
ਮੇਰੀ ਗੱਡੀ ਹਜੇ ਵੀ ਉੱਥੇ ਸਰ ਉੱਥੇ ਪਈ, ਮੇਰੇ ਉੱਥੇ ਲਾਗੇ ਦਾ ਕੋਈ ਵੀ ਇੰਨਾ ਬਿਆਨ ਦੇ ਦੇ।
ਕੋਈ ਦਾਤਰ ਮਾਰੇ ਤੁਸੀਂ ਦਾਤਰ?
ਸਰ, ਮੇਰੇ ਕੋਲ ਕੁਝ ਹੈ ਹੀ ਨਹੀਂ ਤੇ ਮੈਂ ਮਾਰਨਾ ਕੀ ਹੈ? ਮੇਰੇ ਕੋਲ ਤਾਂ ਕੋਈ ਚੀਜ਼ ਵੀ ਨਹੀਂ ਗਈ। ਮੈਂ ਤੇ ਦੇਖੋ ਪਤਾ ਕੀ ਆ, ਮੈਨੂੰ ਤੇ ਇਹਨਾਂ ਚੀਜ਼ਾਂ ਦਾ ਇਲਮ ਹੀ ਨਹੀਂ ਸੀ ਕਿ ਕੋਈ ਹੋ ਸਕਦਾ। ਵੇਖੋ, ਮੈਂ ਪੰਜਾਬ ਦੇ ਵਿੱਚ ਰਹਿੰਦਾ, ਠੀਕ ਹੈ।
ਤੁਸੀਂ ਪੰਜਾਬ ਪੁਲਿਸ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ ਇੱਕ ਕਿਸਮ ਦਾ ਵੀਡੀਓ ਦੇ ਵਿੱਚ ਧਮਕਾਉਂਦੇ ਹੋਏ ਨਜ਼ਰ ਆਏ ਕਿ ਅਗਰ ਮੈਨੂੰ ਇਨਸਾਫ ਨਾ ਮਿਲਿਆ, ਪਰਚਾ ਦਰਜ ਨਾ ਹੋਇਆ, ਤਾਂ ਮੈਂ ਆਪਣੇ ਆਪ ਨੂੰ ਅੱਗ ਲਾ ਦਾਂ।
ਸਰ ਦੇਖੋ, ਮੈਂ ਇੱਕ ਚੀਜ਼ ਤੁਹਾਨੂੰ ਕਹਾਂਗਾ, ਮੇਰੇ ਕੋਲ ਹੋਰ ਰਾਹ ਕੀ ਹੈ? ਆ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ, ਰਾਤੀ 10 ਵਜੇ ਤੱਕ ਮੈਂ ਉੱਥੇ ਥਾਣੇ ਬੈਠਾ ਰਿਹਾ ਕਿ ਮੈਨੂੰ FIR ਕੱਟ ਕੇ ਦਿਓ। ਸਰ, ਕਿਸੇ ਦੇ ਨਾਲ ਲੁੱਟ ਖੋਹ ਹੋਈ, ਵੇਖੋ ਮੌਕਾ ਦਿੱਤਾ ਪੁਲਿਸ ਨੇ। ਅੱਜ ਤੁਸੀਂ ਹੁਣ ਮੈਨੂੰ ਤੁਹਾਡੇ ਮਾਧਿਅਮ ਤੋਂ ਪਤਾ ਲੱਗਾ ਦੂਜੀ ਤੇ ਦਾਖਲ ਹੋਈ ਦੀ ਕਿਤੇ। ਜੇ ਇਹਨੂੰ ਮੌਕਾ ਹੀ ਕਹਿੰਦੇ ਆ ਸਰ, 6 ਵਜੇ ਦਾ ਇਨਸੀਡੈਂਟ ਆ, 9 ਵਜੇ ਤੱਕ ਮੈਂ ਪੁਲਿਸ ਨਾਲ ਬਹਿਸਾ ਮਸਾਈ ਕਰਨ ਡਿਆ ਕਿ ਮੈਨੂੰ ਮੇਰੀ FIR ਦੀ ਕਾਪੀ ਦਿਓ, ਕਿਉਂ ਨਹੀਂ ਦਿੱਤੀ ਗਈ? ਜੇ ਉਹਨਾਂ ਨੂੰ ਉੱਥੇ ਖਿਲਾਰਨਾ ਸੀ ਇਹਨਾਂ ਨੇ।
ਉਹਨਾਂ ਨੂੰ ਉੱਥੇ ਖਿਲਾਰਨ ਵਾਸਤੇ। ਫਿਰ ਜੇ FIR ਦੀ ਕਾਪੀ ਕੱਟੀ ਹੈ, ਇਹਦੇ 'ਚ ਦੇਖੋ ਤੁਸੀਂ ਕੀ ਲਿਖ ਰਹੇ ਨੇ ਕਿ ਉੱਥੇ ਕੋਈ ਇਹਨਾਂ ਦੀ ਚੈਨੀ ਨਹੀਂ ਖੋਹੀ ਗਈ, ਕੋਈ ਇਹਨਾਂ ਦੀ ਜੇਬ 'ਚੋਂ ਪੈਸੇ ਨਹੀਂ ਗਏ, ਸਾਬਤ ਨਹੀਂ ਹੋਏ। 9 ਵਜੇ ਤੱਕ ਤਾਂ ਮੈਂ ਇਹਨਾਂ ਨੂੰ ਕਹੀ ਜਾਂਦਾ ਪਿਆ ਮੈਨੂੰ FIR ਦੀ ਕਾਪੀ ਦਿਓ, ਉਹ ਤਾਂ ਮੈਨੂੰ ਇਹਨਾਂ ਕੋਲ ਦਿੱਤੀ ਨਾ ਗਈ। ਕਿਹੜੇ ਵੇਲੇ ਇਹਨਾਂ ਨੇ ਮੇਰੀ ਪੁਸ਼ਟੀ ਕੀਤੀ? ਬਾਜ਼ਾਰ 'ਚ ਲੋਕੀ ਕਹਿਣ ਦੇ ਨੇ ਉਹਨਾਂ ਨੇ ਇਹਨਾਂ ਦੀ ਵੀਡੀਓ ਬਣਾਈ ਹੈ, ਰਾਜਾ ਨਾਂ ਦਾ ਕੋਈ ਕੋਲਡ ਡਰਿੰਕ ਵਾਲਾ ਵਾ ਉੱਥੇ, ਉਹਦੇ ਕੋਲ ਵੀਡੀਓ ਹੈ, ਕਿਉਂ ਨਹੀਂ ਪੁਲਿਸ ਲੈਣ ਗਈ? ਉਹਦਾ ਨਾਂ ਤੱਕ ਨਹੀਂ FIR 'ਚ ਲਿਖਿਆ ਇਹਨਾਂ ਨੇ। ਮੈਂ ਤੇ ਆਪਣੇ ਬਿਆਨਾਂ 'ਚ ਦੇਣ ਡਿਆ, ਮੈਂ ਆਪਣੀ ਵੀਡੀਓ 'ਚ ਵੀ ਕਹਿ ਰਿਹਾ, ਤਾਂ ਮੈਂ ਤੁਹਾਡੇ ਮਾਧਿਅਮ ਨਾਲ ਵੀ CM ਸਾਹਿਬ ਨੂੰ ਇਹ ਕਹਾਂਗਾ, ਦੇਖੋ ਇੱਥੇ ਅੰਧੇਰ ਨਗਰੀ ਮਚ ਰਹੀ ਹੈ, ਬਟਾਲੇ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਮਚੀ ਪਈ ਹੈ। ਕੋਈ ਲਾ ਐਂਡ ਆਰਡਰ ਨਾਂ ਦੀ ਚੀਜ਼ ਹੀ ਨਹੀਂ ਦਿਖ ਰਹੀ। ਵੇਖੋ ਕੋਈ ਵਪਾਰੀ।
ਜੀ ਬਿਲਕੁਲ। ਖੋਸਲਾ ਸਾਹਿਬ, ਅਕਸਰ ਕਿਹਾ ਜਾਂਦਾ ਹੈ ਠੰਡਾ ਮਤਲਬ ਕੋਕੋ ਕੋਲਾ ਆ, ਤੇ ਹੁਣ ਤੱਤਾ ਮਤਲਬ ਕੋਕੋ ਕੋਲਾ ਹੋ ਗਿਆ।
ਸਰ, ਕੋਕੋ ਕੋਲਾ ਨਹੀਂ ਸਰ, ਮੈਂ ਅਮੂਲ ਡਿਸਟ੍ਰੀਬਿਊਟਰ ਹਾਂ ਬਟਾਲੇ ਦਾ।
ਉਹ ਫਿਰ ਤੁਹਾਡੇ ਨਾਲ ਕਿਉਂ ਝਗੜਾ ਕਿੱਦਾਂ ਹੋ ਗਿਆ?
ਸਰ, ਮੇਰਾ ਕੋਲਡ ਡਰਿੰਕ ਦਾ ਵੀ ਕੰਮ ਹੈ, ਮੈਂ ਹੋਲਸੇਲ ਕੋਲਡ ਡਰਿੰਕ ਵੇਚਦਾ।
ਉਹ ਅਮੁਲ ਵੇਚਦੇ ਨੇ?
ਨਹੀਂ, ਉਹ ਅਮੂਲ ਸਰ ਕੋਈ ਵੀ ਕੋਈ ਵੇਚ ਸਕਦਾ, ਮੈਂ ਮਨਾ ਨਹੀਂ ਕਰ ਸਕਦਾ ਸਰ ਕਿਸੇ ਨੂੰ। ਤੁਸੀਂ ਅਮੂਲ ਵੇਚ ਸਕਦੇ ਹੋ। ਮੇਰੇ ਕੋਲ ਇੱਕ ਕੰਪਨੀ ਨੇ ਫਰੈਂਚਾਈਜ਼ੀ ਦਿੱਤੀ ਦੀ ਹੈ ਮੈਨੂੰ ਕਿ ਮੈਂ ਇਹ ਮਾਲ ਵੇਚ ਸਕਦਾ, ਮੈਂ ਇਹਦੇ ਤੋਂ ਇਲਾਵਾ ਦੂਸਰਾ।
ਰੰਜਿਸ਼ ਕੀ ਹੈ ਤੁਹਾਡੀ ਉਹਨਾਂ ਨਾਲ?
ਮੇਰੀ ਕੋਈ ਰੰਜਿਸ਼ ਨਹੀਂ ਹੈ ਸਰ ਉਹਨਾਂ ਨਾਲ।
ਹਮਲਾ ਕਿਉਂ ਹੋ ਗਿਆ?
ਸਰ, ਮੇਰੇ ਨਾਲ ਹਮਲਾ ਨਹੀਂ ਹੋਇਆ, ਮੇਰੇ ਤੇ ਉਹਨਾਂ ਨੇ ਜਿਹੜੀ ਲੁੱਟ ਖੋਹ ਕੀਤੀ ਹੈ। ਮੇਰਾ ਕੋਈ ਹਮਲਾ ਨਹੀਂ ਹੈਗਾ ਮੇਰੇ ਤੇ। ਮੈਂ ਇੱਕ ਵਾਰੀ ਵੀ ਨਹੀਂ ਕਿਹਾ।
ਸੈਟੀਸਫਾਈ FIR?
FIR ਦੇ ਵਿੱਚ ਸਰ ਕੁਝ ਵੀ ਨਹੀਂ ਹੈਗਾ। FIR ਦੇ ਵਿੱਚ ਤਾਂ ਕਲੀਅਰ ਲਿਖ ਦਿੱਤਾ ਕਿ ਉਹਨਾਂ ਨੇ ਕੁਝ ਕੀ ਹੋਇਆ ਹੀ ਨਹੀਂਗਾ। ਦੇਖੋ ਸਰ, ਤੁਹਾਡਾ ਕੈਮਰਾ ਚੱਲ ਰਿਹਾ ਆ, ਮੇਰੇ ਗਲੇ ਦੇ ਨਿਸ਼ਾਨ ਦੇਖਿਓ, ਚੈਨੀ ਦੇ ਨਿਸ਼ਾਨ ਹੈਗੇ ਆ ਤੇ ਕਿ ਨਹੀਂ ਹੈਗੇ? ਤੁਸੀਂ ਦੇਖ ਲਓ, ਜੇ ਨਹੀਂ ਹੈਗੇ ਤਾਂ ਦੱਸ ਦਿਓ। ਹੁਣ ਮੈਨੂੰ ਕਿਸ ਤਰ੍ਹਾਂ ਮੈਂ ਦੱਸ ਸਕਦਾ ਚੈਨੀ ਮੇਰੇ ਕੋਲ ਹੀ?
ਹੂੰ ਹੂੰ
ਮੈਂ ਇੱਕ ਦੇਖੋ, ਮੈਂ ਹਰ ਸਾਲ ਇਨਕਮ ਟੈਕਸ ਪੇ ਕਰ ਰਿਹਾ, ਮੈਂ ਇੱਕ ਰਿਪਿਊਟਡ ਫੈਮਿਲੀ ਤੋਂ ਆ ਤੇ ਮੇਰੀ ਇਹ ਜਿਹੜੀ ਮੈਂ ਬਿਲਡਿੰਗ 'ਚ ਇੱਕ ਖਲੋਤਾ ਉਹ 10 ਕਰੋੜ ਰੁਪਏ ਦੀ ਹੈ, ਤੇ ਮੈਂ ਕੀ ਕਵਾਂਗਾ, ਮੇਰੇ ਕੋਲ ਪੈਸੇ ਨਹੀਂ?
ਹਾਂ, ਟੈਕਸ ਪੇਅਰ।
ਜਾਂ ਤੇ ਮੇਰੇ ਕੋਲ ਇਹ ਸਾਬਤ ਕਰੋ ਕਿ ਮੈਂ ਸੋਨਾ ਲੈ ਨਹੀਂ ਸਕਦਾ।
ਤੁਹਾਡੀ ਪੁਲਿਸ ਕਾਰਵਾਈ ਤੋਂ ਤੁਸੀਂ ਸੈਟੀਸਫਾਈ ਹੋ?
ਸਰ, ਬਿਲਕੁਲ ਨਹੀਂ। ਮੈਂ SSP ਸਾਹਿਬ ਨੂੰ ਆਪਣੇ ਬਿੱਲ ਦੇਣ ਲੱਗਾ ਕਿ ਉਹ ਜਿਹੜੇ ਕਹਿੰਦੇ ਨੇ ਨਾ ਇਹ ਸੇਲ ਹੀ ਨਹੀਂ ਕਰਦੇ ਪਏ, ਇੰਨੀ ਇਹਨਾਂ ਦੀ ਸੇਲ ਹੀ ਨਹੀਂ ਹੈਗੀ, ਮੈਂ ਆਪਣੇ ਉਹੀ ਬਿੱਲ ਕੱਢ ਰਿਹਾ ਵਾਂ।
ਤੇ ਜਿਹੜੀ ਧਿਰ ਉੱਥੇ ਦਾਖਲ ਹੈ ਉਹਦੇ ਬਾਰੇ ਤੁਸੀਂ?
ਸਰ, ਮੈਨੂੰ ਉਹਦੇ ਬਾਰੇ ਪਤਾ ਹੀ ਨਹੀਂ ਹੈਗਾ ਕੌਣ ਦਾਖਲ ਹੋਇਆ ਦਾ। ਜਾਂ ਤਾਂ ਮੈਨੂੰ ਕੋਈ ਪਤਾ ਹੋਵੇ ਕਿ ਉੱਥੇ ਦਾਖਲ, ਮੇਰੀ ਤੇ ਕਿਹਨੇ ਝਗੜਾ ਹੈ। ਮੈਂ ਤਾਂ ਆਪਣੀ ਗੱਡੀ 'ਚੋਂ ਨਹੀਂ ਉਤਰਿਆ, ਮੈਂ ਤੇ ਗੱਡੀ ਦੇ ਵਿੱਚ ਉਤਰਨ ਵਾਲਾ ਕੰਮ ਵੀ ਨਹੀਂ ਕੀਤਾ, ਕਿਉਂਕਿ ਉਹ 8-10 ਜਣੇ ਸੀ, ਉਹ ਮੈਨੂੰ ਮਾਰਨ ਨੂੰ ਪੈ ਰਹੇ ਸੀ।
ਯੈਸ।
ਮੈਂ ਗੱਡੀ 'ਚੋਂ ਬਿਲਕੁਲ ਬੈਠ ਕੇ ਆਪਣੀ ਗੱਡੀ ਲੌਕ ਲਾ ਕੇ ਆਪਣੀ ਜਾਨ ਬਚਾਈ ਹੈ। ਮੈਨੂੰ SHO ਸਾਹਿਬ ਬਾਰ-ਬਾਰ ਇੱਕ ਗੱਲ ਕਹਿੰਦੇ ਸੀਗੇ ਕਿ ਤੁਸੀਂ MLR ਕਟਾ ਲਓ, MLR ਕਟਾ ਲਓ। ਮੈਂ MLR ਕਿਉਂ ਕਟਾਵਾਂ? ਮੇਰਾ ਕੋਈ ਸਿਰ ਨਹੀਂ ਪਾਟਿਆ, ਮੇਰਾ ਕੋਈ ਹੱਥ ਨਹੀਂ, ਮੈਂ ਸਹੀ ਹਾਂ। ਠੀਕ ਹੈ, ਮੈਨੂੰ ਰਗੜਾਂ ਲੱਗੀਆਂ, ਖਰੋਚ ਲੱਗੀਆਂ, ਕਿਉਂਕਿ ਉਹਨਾਂ ਨੇ ਮੇਰੇ ਨਾਲ ਜਦੋਂ ਖਿੱਚਣ ਖਿਚਾਈ ਕੀਤੀ ਹੈ ਉਹਦੇ 'ਚ ਰਗੜਾਂ ਲੱਗੀਆਂ, ਉਹਦੀ ਮੈਂ MLR ਕੀ ਕਟਾਵਾਂਗਾ? ਉਹ ਮੈਨੂੰ ਲੱਗਦਾ ਪਿਆ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਨਾ ਦੂਜੀ ਧਿਰ ਦਾਖਲ ਆ, ਮੈਨੂੰ ਉਹਦੇ ਬਾਰੇ ਪਤਾ ਨਹੀਂ, ਪਰ ਇਸ ਚੀਜ਼ ਦੇ ਵਿੱਚ ਵੀ ਪੁਲਿਸ ਜਿਹੜੀ ਆ ਉਹ ਰਲੀ ਹੋਈ ਹੈ। ਜੇ ਮੈਨੂੰ ਇੱਥੋਂ ਨਾ ਇਨਸਾਫ ਮਿਲੇਗਾ, ਮੈਂ ਹਾਈ ਕੋਰਟ ਤੱਕ ਜਾਵਾਂਗਾ, ਮੈਂ ਇਨਸਾਫ ਲਵਾਂਗਾ।